ਹਾਂਜੀ, ਗੁੱਡ ਮਾਰਨਿੰਗ ਆ ਜੀ ਸਾਰਿਆਂ ਨੂੰ। ਤੇ ਅੱਜ ਚੱਲੇ ਆ ਜੀ ਰੇਤੇ ਦੀ ਇੱਕ ਹੋਰ ਟਰਾਲੀ ਲੈਣ, ਤੇ ਰੇਤਾ ਘਟ ਗਿਆ ਸੀ, ਮੈਂ ਕਿਹਾ ਇੱਕ ਟਰਾਲੀ ਭਰਾ ਲਿਆਈਏ। ਤੇ ਉਹ ਸਟਾਰਟ ਕਰਤਾ ਉਧਰ ਉਸਤਾਦ ਇਹਦੀ ਵੀ, ਮੈਂ ਕਿਹਾ ਸੈਲਫ ਮਾਰ ਦਈਏ ਤੇ ਮਾੜਾ ਜਿਹਾ ਸਾਫ ਸਫਾਈਆ ਕਰ ਲਈਏ। ਇਹਦੀਆਂ ਪੱਤੀਆਂ ਖੋਲਤੀਆਂ ਸੀਗੀਆਂ, ਦੁਬਾਰਾ ਲਾ ਲਾਂਗੇ ਹੁਣ। ਆਹ ਵਿੱਚ ਰੱਖਤਾ ਆ ਢੱਕਣ ਨੂੰ ਤੇ ਡਾਲਾ ਲਾਤਾ ਆ। ਟੋਚਨ ਦੇਖ ਲੈਂਦੇ ਆ ਵੀ ਟੋਚਨ ਹੈ ਵਿੱਚ, ਇੱਧਰਲੇ ਪਾਸੇ ਪਿਆ ਹੁਣ। ਲਓ ਜੀ, ਟੋਚਨ ਹੈਗਾ ਆ ਵਿੱਚ। ਮੈਂ ਕਿਹਾ ਮਾੜੀ ਜਿਹੀ ਸਾਫ ਸਫਾਈਆ ਕਰ ਦਈਏ, ਕੱਪੜਾ ਮਾੜਾ ਜਿਹਾ ਫੇਰ ਉਧਰ ਆ ਵੀ ਸਾਫ ਕਰਦੇ ਆ। ਇਹ ਕਰਕੇ ਪਹਿਲਾਂ ਇਹਨੂੰ ਮਾੜਾ ਸਾਫ ਕਰ ਲਈਏ, ਹੁਣ ਇਹਦੀ ਵਾਰੀ ਹੈ, ਇਹਨੂੰ ਵੀ ਸਾਫ ਕਰ ਦਈਏ। ਇੱਥੇ ਵੀ ਕੱਪੜਾ ਮਾਰ ਕੇ ਬਾਹਰ ਦਿਖਾਣੇ ਆ ਤੁਹਾਨੂੰ। ਲਓ ਜੀ ਮੇਰੇ ਵੀਰਿਓ, ਇਹ ਵੀ ਸਾਫ ਹੋ ਗਿਆ ਚੰਗੀ ਤਰ੍ਹਾਂ, ਉੱਤੇ ਵੀ ਕੱਪੜਾ ਵੱਜ ਗਿਆ ਆ। ਤੇ ਹੁਣ ਚੱਲਦੇ ਆ, ਦਿਖਾਣੇ ਆ ਤੁਹਾਨੂੰ ਜਾ ਕੇ ਅੱਗੇ ਰਾਹ 'ਚ। ਲਓ ਜੀ, ਗੇਅਰ ਪਾਤਾ ਆ, ਦੂਜਾ ਬਲੌਗਰ ਵੀ ਆ, ਇਹ ਟਰੈਕਟਰ ਉਹ ਲੈ ਕੇ ਆਉਗੇ, ਅਸੀਂ ਆਹ ਲੈ ਕੇ ਚੱਲੇ ਆ। ਹਾਂਜੀ, ਲਓ ਜੀ ਚੱਲ ਪਏ ਆ, ਸੁਲਤਾਨਪੁਰ ਦੇ ਵਿੱਚ ਹੀ ਹੋ ਕੇ ਜਾਵਾਂਗੇ ਅੱਜ। ਤੇ ਕਣਕਾਂ ਦੇਖੋ ਯਾਰ, ਐਨ ਐਦਾਂ ਦਾ ਮੌਸਮ ਕਿਤੇ ਲੱਭਣਾ ਬਾਹਰ ਸਾਨੂੰ, ਇਹ ਇੰਡੀਆ 'ਚ ਹੀ ਆ, ਸ਼ਾਂਤੀ ਐਨ। ਹਾਂਜੀ, ਲਓ ਜੀ ਸੜਕ ਤੇ ਆ ਗਏ ਸੀ ਮੇਨ ਤੇ। ਉਸਤਾਦ ਲਿਆਂਦਾ ਅੱਜ ਮਗਰ ਟੋਚਨ ਪਾਉਣ ਨੂੰ। ਉਦਣ ਥੋੜਾ ਜਿਹਾ ਕੰਮ ਔਖਾ ਸੀ, ਅੱਜ ਆਈਗਾ ਟੋਚਨ ਪਾ ਕੇ ਆਪੇ ਹੀ ਕੱਢ ਕੇ ਲੈ ਕੇ ਜਾਵਾਂਗੇ। ਤੇ ਆਹ ਬੰਦੇ ਆ ਗਏ ਹੁਣ, ਇਕੱਠੇ ਹੋ ਗਏ ਆ, ਤੇ ਹੁਣ ਬਸ ਗਾਹਾਂ ਜਾਂਦੇ ਆ ਸਿੱਧਾ ਟੱਕ ਤੇ। ਲਓ ਜੀ ਮੇਰੇ ਮਿੱਤਰੋ, ਕਹਿੰਦੇ ਰਾਹ 'ਚ ਉੱਥੇ ਚਾਹ ਦਾ ਲੰਗਰ ਲੱਗਾ ਸੀ, ਬੜੀ ਲੋੜ ਸੀ ਚਾਹ ਦੇ ਲੰਗਰ ਦੀ, ਚਾਹ ਪੀ ਲਈ ਆ। ਧੰਨ ਧੰਨ ਹੋ ਗਈ। ਮਗਰ ਵਾਲੇ ਵੀ ਉਹ ਵੀ ਚਾਹ ਪੀਣ ਲੱਗ ਪਏ ਸੀ। ਇਹ ਕਹਿੰਦੇ ਨਹੀਂ ਹੁੰਦੇ ਵੀ ਦਾਣੇ ਦਾਣੇ ਤੇ ਲਿਖਿਆ ਖਾਣ ਵਾਲੇ ਦਾ ਨਾਂ, ਕਿੱਥੇ ਆ ਕੇ ਚਾਹ ਮਿਲੀ, ਬਹੁਤ ਮਤਲਬ ਵਾਹਿਗੁਰੂ ਦੀ ਮਿਹਰ ਆ। ਚਲੋ ਹੁਣ ਟੱਕ ਤੇ ਪਹੁੰਚੀਏ। ਹਾਂਜੀ, ਲਓ ਜੀ ਮੇਰੇ ਵੀਰਿਓ, ਕੀ ਕਹਿੰਦੇ ਹੁੰਦੇ ਆ, ਬੰਨ ਤੇ ਪਹੁੰਚ ਗਏ ਆ, ਤੁਸੀਂ ਬੰਨ ਤੇ। ਹੁਣ ਜਾ ਕੇ ਇੱਥੋਂ ਅੱਧਾ ਪੌਣਾ ਕਿਲੋਮੀਟਰ ਤੇ ਜਾ ਕੇ ਕੰਡਾ ਤੇ ਜਾ ਕੇ ਪਰਚੀ ਕਟਾ ਕੇ ਦਰਿਆ 'ਚ ਚੱਲਦੇ। ਪਹਿਲੀ ਵਾਰ ਧੁੱਪ 'ਚ ਆਇਆ, ਨਹੀਂ ਤਾਂ ਠੰਡ 'ਚ ਮੁੜ ਜਾਂਦੇ ਸੀ ਅੱਗੇ। ਤਾਂ ਮਗਰ ਆ ਗਿਆ ਸ਼ਿਕਾਰੀ ਆਪਣੇ। ਲਓ ਜੀ, ਜੱਦੋ ਜਹਿਦ ਕਰਦੇ ਪਹੁੰਚ ਗਏ ਆ। ਮੂਹਰੇ ਦੋ ਟਰਾਲੀਆਂ ਹੋਰ ਆ, ਉਹ ਤਾਂ ਚੱਲ ਭਰੀਓ ਆ, ਤੀਜੀ ਆਪਣੀ ਆ, ਉਹ ਭਰੀਓ ਖੜੀ ਆ। ਪਹਿਲੀ ਵਾਰ ਧੁੱਪ 'ਚ ਆਏ ਆ, ਅੱਗੇ ਤਾਂ ਧੁੰਦ ਧੁੰਦ 'ਚ ਆ ਕੇ ਮੁੜ ਗਏ ਆ। ਇੱਧਰ ਦਰਿਆ ਦਾ ਪਾਣੀ ਖੜਿਆਂ ਨਾਲ ਦਾ ਹੀ ਆ ਇਹ ਤਾਂ।
ਹਾਂਜੀ, ਲਓ ਜੀ, ਦੋਨੇ ਹੀ ਘੋੜੇ ਇਕੱਠੇ ਹੋ ਗਏ ਆ, ਸੱਠ ਤੇ ਨਾਲ ਆ ਗਿਆ ਉਸਤਾਦ। ਲਓ ਜੀ, ਹੁਣ ਇੱਥੇ ਕੰਡਾ ਹੋਊਗਾ। ਹਾਂਜੀ, ਕੰਡਾ ਹੋ ਗਿਆ ਮਿੱਤਰੋ, ਤੇ ਹੁਣ ਜਾ ਰਹੇ ਆ ਅਸੀਂ ਦਰਿਆ ਵੱਲ ਨੂੰ। ਤੇ ਸਾਡੇ ਦੋ ਬੰਦੇ ਗਾਇਬ ਹੋ ਗਏ ਮੈਨੂੰ ਲੱਗਦਾ। ਇਹ ਲਿਆਂਦੇ ਦਾ ਨਾਲ ਅਸੀਂ ਕੰਮ ਕਰਨ ਨਾ, ਪਰ ਉਹ ਖੜਾ ਇੱਕ ਤਾਂ ਗਾੜੀ ਪਾ ਲਈ ਹੋਣੀ ਕਿਸੇ ਨਾ ਕਿਸੇ ਨਾਲ। ਦੇਖੋ ਮਹਾਰਾਜ, ਉੱਠੇ ਨਹੀਂ ਅਜੇ, ਆ ਜਾਓ ਮਗਰ। ਲਓ ਜੀ, ਪੈਸੇ ਦੇ ਤੇ ਦੋ ਜਗ੍ਹਾ, ਇੱਕ ਠੇਕੇਦਾਰੀ ਵਾਲੇ ਪੈਸੇ ਅਲੱਗ ਲੈ ਲੈਂਦੇ ਆ। ਉਦਾਂ ਦਾ ਪਰਚੀ ਬਣਨੀ ਚਾਹੀਦੀ ਆ ਅਠਾਰਾਂ ਸੌ, ਚਲੋ ਟਰਾਲੀ ਦੇ ਹਿਸਾਬ ਨਾਲ ਪੰਜ ਸੌ ਜਾਂ ਚਾਰ ਸੌ ਭਰਾਈ, ਬਾਈ ਸੌ ਰੁਪਏ ਦੀ ਟਰਾਲੀ ਚਾਹੀਦੀ ਆ, ਪਰ ਪੈਂਦੀ ਜਾ ਕੇ ਸਾਨੂੰ ਇਕਤਾਲੀ ਸੌ ਬਤਾਲੀ ਸੌ ਦੀ ਆ। ਥੋੜੇ ਜਿਹੇ ਪੈਸੇ ਜ਼ਿਆਦਾ ਲੈ ਲੈਂਦੇ ਆ। ਚਲੋ ਕੀ ਕਰ ਸਕਦੇ ਆ, ਭਗਵੰਤ ਮਾਨ ਦੀ ਸਰਕਾਰ ਆ। ਚਲੋ ਇੰਨਾ ਹੀ ਬਹੁਤ ਰੇਤਾ ਟਰਾਲੀਆਂ 'ਚ ਮਿਲਣ ਲੱਗ ਪਿਆ। ਲਓ ਜੀ, ਲੀਆਂ ਤੇ ਲਾ ਦਈਏ ਟਰਾਲੀ ਹੁਣ। ਆ ਮੈਨੂੰ ਬਲੌਗ ਬਣਾਉਣਾ ਪੈਂਦਾ, ਉੱਤਰ ਕੇ ਬੋਲਦੇ ਨਹੀਂ ਬਲੌਗ ਬਣਾਉਂਦੇ ਬਣਾਉਂਦੇ। ਆਹ ਕਈ ਗੱਲਾਂ ਮੈਨੂੰ ਦੇਖਣੀਆਂ ਪੈਂਦੀਆਂ। ਤੇ ਸਾਡੇ ਚੀਤਾ ਜੀ ਨੇ ਕੀ ਕਹਿਣਾ ਚਾਹੋਗੇ ਡਰਾਈਵਰੀ ਬਾਰੇ ਇਹਨਾਂ ਦੀ?
ਬਹੁਤ ਵਧੀਆ ਜੀ, ਬਹੁਤ ਵਧੀਆ ਡਰਾਈਵਰ ਹੈ।
ਇੱਕ ਉਹ ਡਰਾਈਵਰ ਦੇਖ, ਇੱਕ ਉਹ ਦੇ।
ਉਹ ਐ ਵੀ ਕਾਹਲਾ ਪਿਆ ਆ ਉਹਨੇ ਡਰਾਈਵ।
ਹੁਣ ਮੈਂ ਕਹਾ ਲੀਆਂ 'ਚ ਨਹੀਂ ਆਣੀ ਟਰਾਲੀ, ਦੇਖੀ। ਆ ਲੀਆਂ 'ਚ ਮਾੜੇ ਬੱਲੀ ਦੇ ਕੇ ਲਵਾ ਲਈ। ਆ ਹੈਗੀਆਂ ਤਾਂ ਹੈ ਹੈਂ ਦੇਖ ਲਓ, ਜੇ ਬੱਲੀ ਦੇ ਤਾਂ ਜ਼ਿਆਦਾ ਵਧੀਆ। ਆਹੋ ਠੀਕ ਹੈ, ਠੀਕ ਹੈ। ਉਹ ਥੋੜਾ ਜਿਹਾ ਡਰਾਈਵਰ ਸਾਡਾ ਇਦਾਂ ਹੀ ਆ ਅੱਜ ਵੀ, ਇਹਦਾ ਡੈਡੀ ਦਾ ਟੌਪ ਦਾ ਡਰਾਈਵਰ ਆ, ਇਹ ਹੱਲੇ ਉਹ ਤੋਂ ਗੁਣ ਨਹੀਂ ਲਏ ਨੇ ਥੋੜੇ ਬਾਲੇ।
ਕੋਈ ਰੱਖ ਮੇਰੇ ਨੂੰ, ਚੱਲ ਚੱਲ ਸਿੱਧੀ ਜਾਣ ਦੇ।
ਫੜਾਉਂਦੇ ਤਾਂ ਹੈ ਨੇ ਵਿਚਾਰਿਆਂ ਨੂੰ ਟਰੈਕਟਰ, ਗੁਣ ਕਿੱਥੋਂ ਲੈ ਲਵੇ।
ਤੇ
ਫੱਟੀ ਲੈ ਲੈ, ਫੱਟੀ ਨਾਲ। ਇਹ ਕਹਿੰਦਾ ਦੱਸਣਾ ਪੈਂਦਾ ਨਾ ਡਰਾਈਵਰਾਂ ਨੂੰ।
ਇਹਦਾ ਡੈਡੀ ਦਾ ਹੈਗਾ ਇਹਦਾ ਸਾਡਾ ਅੰਕਲ ਬਹੁਤ ਕਾਮਯਾਬ। ਅੱਗੇ ਪਿੱਛੇ ਗੇੜੇ ਲਾ ਲਾ। ਹੁਣ ਇਹਨੂੰ ਕਹਿਣਾ ਵੀ ਅੰਕਲ ਤੋਂ ਥੋੜੀ ਜਿਹੀ ਟ੍ਰੇਨਿੰਗ ਲਵੇ ਇਹ, ਇਹ ਥੋੜੀ ਜਿਹੀ ਕਾਹਲੀ ਕਰਦਾ। ਇਹਨੂੰ ਹੌਲੀ ਹੌਲੀ ਹੁਣ ਇਹਦੇ ਡੈਡੀ ਦੇ ਕੋਲ ਨਾ ਕਲਾਸਾਂ ਲਵਾਉਣੀਆਂ ਇਹਦੀਆਂ। ਹਾਂ ਲਾ ਗੇੜੇ ਦੋ ਹੋਰ। ਭਾਈ ਕਹਿੰਦਾ ਡਾਲਾ ਖਿੱਚ ਕੇ ਨਾ ਮਾਰੀ, ਤੇ ਖਿੱਚ ਕੇ ਮਾਰਨਾ ਆ।
ਮਾਰਨਾ ਖਿੱਚ ਕੇ ਕਹਿੰਦਾ ਮਾਰੋ।
ਰੁਕ ਜਾ ਇੱਕ ਮਿੰਟ, ਬੱਲੀਆਂ ਦੇਣੀਆਂ।
ਤੇ ਲਾ ਕੇ ਪਾਣੀ ਨਾ ਥੱਲੇ।
ਹੁਣ ਇਹਨੂੰ ਛੱਡਣਾ ਇਹਦੇ ਡੈਡੀ ਦੇ ਨਾਲ ਚਾਰ ਗੇੜੇ। ਫਾਰਮ ਟਰੈਕ ਸੱਠ। ਓਏ ਮਜ਼ਾਕ ਕਰਦੇ ਹੁੰਦੇ ਆ, ਐਵੇਂ ਸੀਰੀਅਸ ਨਾ ਲੈ ਜਾਓ ਸਾਡੀਆਂ ਗੱਲਾਂ ਨੂੰ। ਆਈ ਸ਼ੁਗਲ ਮੇਲਾ ਸਾਡਾ ਚੱਲਦਾ ਰਹਿੰਦਾ।
ਅਲਾ ਭਰਾਵਾ, ਬੰਦਾ ਨਾ ਦੇ ਦੇ ਥੱਲੇ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਆਹ ਬੰਦਾ ਹੀ ਰਗੜਤਾ ਈ, ਰੋਕ ਲਾ। ਹਾਂ
ਉਹ ਭਰਾਵਾ ਫੜ ਲਾ ਉਹਨੂੰ ਦਸ ਮਿੰਟ।
ਨਹੀਂ ਤੂੰ ਕੰਨ 'ਚ ਇੱਧਰ ਸੋਨਾ, ਦੰਦ 'ਚ ਸੋਨਾ, ਕੀ ਕੀ ਕਿਹੜਾ ਤੇਰੇ ਦੁਬਈ ਦਾ ਖੂਹ ਹੱਥ ਆਇਆ ਤੇਰੇ?
ਇਹ ਵਾਈਟ ਵਾਈਟ ਗੋਲਡ ਆਪਣੇ ਕੋਲ, ਵਾਈਟ ਗੋਲਡ ਲਵਾਉਣਾ ਹੁਣ।
ਹੈਂ, ਇੱਕ ਸੋਨੇ ਦੰਦ ਹੋਰ ਲਵਾ ਲਾ ਦੇ, ਗੇੜਾ ਲਾ ਦੇ ਇੱਕ ਅੱਗੇ ਪਿੱਛੇ ਨੂੰ। ਤੇ ਹੁਣ ਬੱਚੇ ਆਪਾਂ ਸਾਰੇ ਇੱਥੇ ਹੁਣ ਅਗਲਾ ਅਗਲਾ ਗੇੜੇ ਨੂੰ ਆਨੂੰ ਆਹ ਡਰਾਈਵਰ ਚੈੱਕ ਕਰਨਾ।
ਭਾਈ
ਮਾੜਾ ਡਾਲਾ ਵਿੱਚ ਮਾਰਦੇ, ਕੋਈ ਨਹੀਂ ਮੋਹਰੋਂ ਲਿਆ ਕੇ ਮਾੜਾ ਰੇਤਾ ਉਹਦੇ ਦੂਆ ਹੋ ਜਾਊਗਾ, ਪਰ ਡਾਲਾ ਬਿੰਗਾ ਨਾ ਹੋ ਜਾਵੇ। ਬੈਲੀ ਦੇ ਦਿਓ। ਆਹ ਤਾਂ ਬਹੁਤ ਸਿਰਾ ਕਰਤਾ ਤੈਂ।
ਬਹੁਤ ਵਧੀਆ।
ਜੇ ਲਾਈਟ ਸਾਡੀ ਟੁੱਟ ਗਈ ਹੈ ਨਾ, ਅਸੀਂ ਲਾਈਟ ਲੈਣੀ ਆ ਨਵੀਂ। ਹੁਣ ਦੇਣ ਲੱਗਿਆ ਬੱਲੀਆਂ ਥੱਲੇ। ਲਾਈਟ ਤਾਂ ਨਹੀਂ ਭੰਤੀ। ਓਹੋ ਬਚਾਅ ਹੋ ਗਿਆ ਭਰਾ। ਮਿਲ ਨੂੰ ਵੀ ਜਾਣਾ ਕੱਲ ਨੂੰ ਫੇਰ ਦੁਬਾਰਾ। ਚਲੋ ਲਾ ਦਿਓ ਬੱਲੀਆਂ ਦੇ ਉੱਪਰ ਹੁਣ। ਲਓ ਜੀ ਟੋਚਨ ਪਾ ਲਿਆ ਪਹਿਲਾਂ ਹੀ, ਕਹਿੰਦੇ ਟੀਸੀ ਕੱਢ ਦੇਣੀ ਅੱਜ।
ਡਬਲੇ ਕਰ ਦੇ ਬਾਈ।
ਹੋਰ ਕੋਠਾ ਚਾੜ ਦਿਓ ਛੇੜਦਾ ਭਾਜੀ, ਤੁਸੀਂ ਆਪਣੇ ਹਿਸਾਬ ਨਾਲ ਟੀਸੀ ਕੱਢ ਦਿਓ। ਹਾਂਜੀ
ਇਹਦੀ ਨੀ ਬਾਹਲੀ ਸੁਣਨੀ ਹੈਗੀ, ਇਹ ਘਰ ਦੀ ਨਹੀਂ ਇਹਦੀ ਹੈਗੀ।
ਬਕਵਾਸ ਨਾ ਕਰ ਬਹੁਤੀ।
ਉਹ ਦਿੱਲੀ ਬਟੂਆ ਛੱਡਿਆ ਭਰਾਵਾ ਸੱਚ, ਕਦੋਂ ਜਾਣਾ ਲੈਣ ਉਹ?
ਉਹ ਤਾਂ ਜਾਣ ਕੇ ਛੱਡ ਗਿਆ।
ਅਸੀਂ ਜਾਣਾ ਆਪੇ, ਤੈਂ ਨਹੀਂ ਜਾਣਾ। ਇੱਥੇ ਘਰ ਕੰਮ ਕੌਣ ਕਰੂਗਾ, ਮੈਂ ਤਾਂ ਤੂੰ।
ਇਹ ਤਿੰਨ ਦਿਹਾੜੀਆਂ ਬਾਹਰ ਰਿਹਾ ਘਰੋਂ, ਹੱਲੇ ਵੀ ਨੀ ਟਕਾ।
ਕਿੱਥੇ ਬਟੂਆ ਕਿੱਥੇ ਛੱਡਿਆ?
ਦਿੱਲੀ ਛੱਡਿਆ ਹੋਟਲ 'ਚ ਜਾਣ ਕੇ ਛੱਡ ਕੇ ਆਇਆ ਵੀ ਦੋ ਦਿਨ ਫੇਰ ਲੱਗ ਜਾਣ ਬਾਹਰ।
ਜਾਣ ਕੇ ਛੱਡ ਗਿਆ ਬਹਾਨੇ ਨਾਲ।
ਦੁਬਾਰਾ ਫੇਰ ਜਾ ਕੇ ਆਵਾਂ।
ਹੋਰ
ਵੀ ਇਹਦੇ ਕੰਮ ਨਾ ਕਹਿਣ ਕੋਈ।
ਇੱਥੇ ਹੁਣ ਰੇਤਾ ਲਾਣਾ ਵੀ ਆ ਜਾ ਕੇ ਆਪੇ, ਬੜੇ ਪਾਇਓ ਆ ਬੂਟ।
ਤੈਨੂੰ ਕੀ ਗੱਲ ਆ, ਤੂੰ ਨਾ ਲਾ
ਅਸੀਂ ਲਾਈ ਆ ਉਦਣ, ਅਸੀਂ ਲਾਈ ਟਰਾਲੀ, ਮੈਂ ਤਾਂ ਸੁੱਖੇ ਨੇ ਉਦਣ ਦੋਨਾਂ ਨੇ।
ਕਰਿਆ ਕਰ। ਉੱਥੇ ਖੜਾ ਰਿਹਾ ਕੱਛਾ ਜੱਥ ਦੇ ਕੇ ਚਲੋ ਚਲੋ ਲਾ
ਅਸੀਂ ਤਾਂ ਅਸੀਂ ਤਾਂ
ਕੌਣ ਕਿਹਨੇ ਲਾਈ ਦੱਸ ਦੇ।
ਲਾ ਚਲੋ।
ਆ ਬਲੌਗ ਬਲੌਗ ਪਿਆ ਆ YouTube ਤੇ, ਮਾੜਾ ਦੇਖ ਲਈ।
ਬਲੌਗ ਹੀ ਇਹਦੇ ਤੂੰ ਐਡਿਟ ਕਰਤੀ ਹੋਣੀ ਆ।
ਹੈਂ ਐਡਿਟ ਕਰ, ਅੱਛਾ ਬੰਦਾ ਐਡਿਟ ਕਰਤਾ ਵਿੱਚ,
ਬੰਦਾ ਹੋ ਗਿਆ ਹੋਣਾ।
ਕੰਮ ਨਾ ਹੋਵੇ ਬਸ। ਆ ਤਿੰਨ ਦਿਨ ਘੁੰਮ ਫਿਰ ਕੇ ਆ ਗਏ ਆ ਉੱਥੇ, ਦਸ ਹਜ਼ਾਰ ਕੱਪੜਿਆਂ ਤੇ ਖਰਾਬ ਕਰਿਆ ਜਾਂਦਾ।
ਹੋਰ
ਪੱਚੀ ਹਜ਼ਾਰ ਕੀਤਾ।
ਦੇਖ ਲਾ, ਇਹ ਇਹਨਾਂ ਨੂੰ ਬਾਹਰ ਭੇਜਣਾ ਹੱਲੇ।
ਦੇ ਲਾ ਪੱਚੀ ਆ। ਇੱਥੇ ਨੀ ਗਏ ਰੁਪਈਆ ਮੰਗਿਆ ਵੀ ਦੇਣਾ।
ਚੱਲ ਲੈ ਲਾ ਹੁਣ ਇੱਥੋਂ।
ਉੱਥੇ ਹੋਟਲਾਂ 'ਚ ਆ ਵੀਹ ਪੱਚੀ ਹਜ਼ਾਰ ਖਰਚ ਜਾਂਦਾ।
ਮੰਮਾ ਕਮਰਾ ਲਿਆ ਜਿਹੜਾ ਪੰਦਰਾਂ ਹਜ਼ਾਰ ਰੁਪਏ ਰਾਤ ਇੱਥੇ ਕਿਰਾਇਆ।
ਜੇ ਡਬਲਯੂ ਮੈਰਿਟ
ਲੈ ਤੇ ਅਮਰ ਭਾਈ ਆ ਦੇਖ ਲਾ, ਆ ਨਾਲੇ ਸਾਡੇ ਇੰਦਰਜੀਤ ਸਿੰਘ ਬੈਂਸ ਹੁਣੀ ਆ, ਦੇਖੋ ਇਹਨਾਂ ਨੂੰ।
ਮਾੜੇ ਹੋਟਲ ਤੇ ਨਹੀਂ ਪੈਂਦਾ।
ਪੰਦਰਾਂ ਹਜ਼ਾਰ ਵਾਲਾ ਰੂਮ ਰਹਿ ਗਿਆ
ਇਹ ਇਹ ਕੈਨੇਡਾ ਜਾ ਕੇ ਦਿਹਾੜੀ ਲਾਊਗਾ।
ਨਾਲੇ ਇੱਥੇ ਲਾਗ ਦੇ ਲਵੇ ਚਾਰ ਬੇਲ ਚ ਮਾਰ ਦੇ ਤਾਂ ਨਹੀਂ ਕੀ ਹੁੰਦਾ।
ਚੱਲ ਭਾਜੀ ਕਹਿੰਦਾ ਸੌ ਰੁਪਇਆ ਦੇ ਦਾਂਗੇ, ਚੱਲ ਲਵਾ ਦੇ ਨਾਲ ਸੌ ਰੁਪਇਆ ਮੈਂ ਦੇਣਾ, ਚੱਲ
ਚੱਲ ਉਹ ਮਾਮਾ ਇੱਥੇ ਲੱਕ ਲੁੱਕ ਸਿੱਧਾ ਹੋਣਾ।
ਕੋਈ ਗੱਲ ਨਹੀਂ,
ਚੱਲ ਲਵਾ ਦੇ।
ਉੱਤੇ ਵੀ ਆਹ ਕੰਮ ਹੀ ਆ, ਉੱਤੇ ਕਿਹੜਾ ਬਈ
ਕਹਿੰਦੇ ਇੱਕ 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 ਟਰਾਲੀ ਭਰ ਦਵੇਂ ਹਨਾ ਰੁਪਈਆ
ਆ ਦੇਖੋ ਹੁਣ ਸੁੱਕਾ ਦੁਬਈ ਦੇਖਿਆ
ਆ, ਉੱਤੇ ਕਿਹੜਾ ਤੇਰਾ ਕੰਪਿਊਟਰ ਫਿੱਟ ਕਰ ਦੇਣਾ।
ਕੀ ਆ। ਚਾਰ ਘੰਟੇ ਦਾ ਕੰਮ ਕਰਦਾ, ਬਾਕੀ ਅਠਾਰਾਂ ਘੰਟੇ ਸੁੱਤਾ ਰਹਿੰਦਾ।
ਮਾਰਾ ਲਾਇਸੈਂਸ ਦਿਖਾ ਇਹਨੂੰ ਬਟੂਏ ਚੋਂ ਕੱਢ ਕੇ, ਲੋਕੀ ਵੀਹ ਵੀਹ ਲੱਖ ਲਈ ਫਿਰਦੇ ਆ।
ਚੱਲ ਭਰਾ
ਹਾਂ।
ਠੀਕ ਹੈ ਜੀ, ਦੱਸ ਕੇ ਆਉਂਦੇ ਕਹਿੰਦੇ ਭਾਜੀ ਲਾ ਲਓ ਪਹਿਲਾਂ ਟਰਾਲੀ, ਮੈਂ ਕਹਿੰਦਾ ਫੇਰ ਕਰਦੇ ਆ ਸ਼ੁਰੂ।
ਹੂੰ
ਇੱਧਰ ਆਪਣੇ ਲੱਗੇ ਹੋਆ ਜੀ ਬਾਈ ਹੁਣੀ ਟਰਾਲੀ ਦੇ
ਆਹ ਦੇ ਕਿੱਥੇ ਜਿਹੜੀ ਚੀਜ਼ ਰਹਿ ਉਹਦੇ ਉੱਪਰ ਬੂਟ ਲੈ ਕੇ ਖੜ ਗਿਆ, ਤੈਨੂੰ ਅਕਲ ਨਾ ਆਈ।
ਕਾਹਤੇ ਬਕਵਾਸ ਕਰੀ ਜਾਂਦਾ ਆ, ਬਕਵਾਸ ਨਾ ਕਰ ਹੁਣ ਬਹੁਤੀ ਫਾਲਤੂ ਦੀ ਹੁਣ।
ਆਹ ਤੇ ਤਾਂ ਰਹਿ ਆ ਮਾਮਾ, ਇਹਦੇ ਉੱਪਰ ਤੂੰ ਬੂਟ ਲੈ ਕੇ ਖੜ ਗਿਆ। ਹਾਂਜੀ, ਫੋਰਡ ਛੱਤੀ ਦਸ ਟੋਚਨ ਪਾ ਕੇ ਰੈਡੀ ਕਰਕੇ ਖੜਾ ਕਰਤਾ ਪਹਿਲਾਂ ਹੀ। ਤੇ ਸਰ ਸੁੱਖਾ ਕਹਿੰਦੇ ਮੁਆਇਨਾ ਕਰਦਾ ਪਿਆ ਵੀ ਕਿੰਨੇ ਕਿੰਨੇ ਫੁੱਟ ਪਾਉਣਾ ਉਸਤਾਦ ਜੀ ਉੱਪਰ ਨੂੰ।
ਇਹ ਜਿੰਨਾ ਪਾਤਾ ਇਹਨੇ ਉਨਾ ਪਵਾ ਲੈਣਾ ਆਪਾਂ।
ਹਾਂ ਸਹੀ ਆ, ਜਾ ਕੇ ਲਾਣਾ ਵੀ ਆ ਉਨਾ ਹੀ ਜਿੰਨਾ ਪਾਇਆ ਜਾ ਕੇ ਲਾਣਾ ਵੀ ਆ।
ਬਾਅਦ ਹੀ ਜਾਂਦੇ ਜੱਕ ਡੱਕ ਦਾਂਗੇ।
ਲਾ ਤਾਂ ਲਵਾਂਗੇ,
ਆਹ ਤਾਂ ਅੱਛਾ ਸਟੈਂਡ ਖੋਲਿਆ ਲੱਗਦਾ ਕਿ ਟਰੈਕਟਰ ਦਾ ਇੱਥੇ ਨਾ ਬੜਾ ਡੂੰਘ ਪਿਆ।
ਇਹਨੇ ਆਪੇ ਉਹ
ਟੋਆ ਮਾਰਿਆ ਹੁੰਦਾ ਪਾਣੀ ਤੋਂ, ਉਹਦੇ ਥੱਲੇ ਵੀ
ਹੂੰ ਨਹੀਂ ਮੈਂ ਤਾਂ ਲੱਗਦਾ ਸਟੈਂਡ ਦਾ ਵਿਆਹ ਲੱਗਦਾ ਕਿ।
ਪਾਣੀ ਸਿੰਮਣ ਨੂੰ ਆ ਇਹ।
ਅੱਛਾ ਹਵਾ ਕੱਢਣ ਨੂੰ ਆ, ਸਾਰਿਆਂ ਨੂੰ ਨਹੀਂ ਪਤਾ ਸਾਨੂੰ। ਉੱਪਰ ਕਹਿੰਦੇ ਨਕਲੀ ਬੱਦਲ ਬਣਾਏ ਹੁੰਦੇ ਜਿੱਦਾਂ ਜਹਾਜ਼ਾਂ ਨਾਲ, ਉਦਾਂ ਦਾ ਮਾਹੌਲ ਬਣਿਆ ਆ।
ਇਹ ਅਸਲੀ ਚੜ ਚੜ ਕੇ ਹੋਣਾ।
ਅੱਜ ਨਹੀਂ ਆਣਾ ਮੀਂਹ, ਅੱਜ ਰੋਕਤਾ ਹੀ ਸਪਰੇਅ ਕਰਾਈ ਆ ਅੱਜ ਕੀਤੀ ਪਰਮਾਤਮਾ ਨੂੰ।
ਉੱਧਰ ਨੂੰ ਹੀ ਜਾਂਦੇ ਆ ਪਰੇ ਪਾਸੇ, ਪਰਲੇ ਪਾਸੇ ਨੂੰ।
ਨਹੀਂ ਇਹ ਤੋਰ ਤੇ ਸੀ ਇੱਧਰ ਅੱਜ ਕਰਾ ਕਰਤਾ ਹੀ ਸੀ ਰੱਬ ਨੂੰ ਮਾੜੀ ਜਿਹੀ ਬੇਨਤੀ ਕਿ ਰੱਬਾ ਰੱਬਾ ਅੱਜ ਨਾ ਬਣਵਾਈ ਹੁਣ ਅੱਜ ਹੈਂ।
ਉਹ ਇਹ ਮਾਲ ਪਾਇਆ ਉੱਤੇ ਟੱਕਰਾਂ ਦੇ।
ਟਿੱਪਰਾਂ ਦਾ ਮਾਲ ਬਹੁਤ ਉਹ ਉਧਰਲੇ ਪਾਸੇ ਪੈਂਦਾ, ਲੁਧਿਆਣੇ ਵਾਲੇ ਪਾਸੇ ਆ, ਇੱਧਰ ਆਪਣਾ ਹੀ ਆ ਉਹ।
ਨਹੀਂ, ਉਹ ਪਾਰ ਨੂੰ ਜਾਂਦੇ ਉੱਧਰ।
ਹਾਂ
ਲਓ ਵੀ ਮਿੱਤਰੋ, ਟਰਾਲੀ ਹੋ ਗਈ ਆ ਲੋਡ ਤੇ ਹੁਣ ਕੱਢਣ ਲੱਗਿਆ। ਮੂਹਰੇ ਆਪਣਾ ਜੁੜਿਆ ਉਸਤਾਦ ਤੇ ਮਗਰ ਸੱਠ। ਦੇਖਦੇ ਆ ਹੁਣ ਫੇ ਨਿਕਲਦੀ ਅੱਗ। ਲੈ ਬਈ ਤੁਰ ਪਈ, ਚੱਲ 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 ਚੱਲ, ਜਾਣ ਦੇ ਜਾਣ ਦੇ ਜਾਣ ਦੇ। ਜਾਈ ਝੋਕੇ ਓਏ।
ਕਰੋ ਬਈ ਚੈੱਕ ਜਰਾ ਜ਼ੋਰ ਚੋਬਰਾਂ ਦਾ। ਪੈਂਦੀ ਆ ਧੱਕ ਚੈਂਪੀਅਨ, ਡੀਸੀ ਕੱਢਿਓ ਆ ਪੂਰੀ। ਤੇ ਮੂਹਰੇ ਆਪਣਾ ਝੋਟਾ ਜੋੜਿਆ ਆ, ਜਾਂਦੇ ਆ ਧੂੜਾਂ ਪੱਟਦੇ ਬੋਈ। ਲਓ ਜੀ ਕਰੋ ਫੇ ਚੈੱਕ, ਆਉਂਦੇ ਬੁੱਕ ਦੇ ਝੋਟੇ। ਉਸਤਾਦ ਝੋਟਾ ਆ ਗਿਆ ਝੋਟਾ ਓਏ, ਕਰੋ ਚੈੱਕ ਓਏ। ਇਹ ਆ ਰਾਣੂ ਫਾਰਮ। ਲਓ ਜੀ ਮਿੱਤਰੋ ਕਰੋ ਚੈੱਕ ਫਿਰ, ਉਸਤਾਦ ਨਾਲ ਆਪਣਾ ਝੋਟਾ ਸੱਠ ਆਉਂਦੇ ਧੂੜਾਂ ਪੱਟਦੇ। ਚੈੱਕ ਕਰੋ ਬਈ ਚੈੱਕ ਜ਼ੋਰ ਚੋਬਰਾਂ ਦਾ। ਝੋਟਾ ਆ ਗਿਆ ਨਾ ਝੋਟਾ, ਉਹਦਾ ਆਉਂਦਾ ਪੂਰਾ। ਸਾਊਂਡ ਚੈੱਕ ਕਰੋ ਜਰਾ ਸਾਊਂਡ। ਚੱਲ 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 ਝੋਟਿਆ। ਲਓ ਜੀ ਛੱਤੀ ਦਸ ਨਾਲ ਰਾਣੂ ਫਾਰਮ, ਸੋਲਾਂ ਫੁੱਟੀ ਟਰਾਲੀ। ਸਵਾਦ ਕੀਤਾ ਪਿਆ ਕਹਿੰਦੇ। ਪਿੱਛੇ ਸ਼ਹੀਦ ਭਗਤ ਸਿੰਘ ਦੀ ਫੋਟੋ। ਹਾਂ ਬਈ ਕਿੱਦਾਂ ਵੇ ਚੌਂਕੀ, ਆਉਂਦਾ ਸਵਾਦ? ਝੋਟਾ ਇਹਨਾਂ ਇਹਨਾਂ ਮਾਮਾ ਇੰਨੇ ਵਾਰ ਭੱਜ ਗਏ ਐ ਉਹ ਦਰਿਆ ਚੋਂ ਸਾਰੇ ਚੋਂ।
ਹਾਂਜੀ ਲਓ ਜੀ, ਲਿਆ ਕੇ ਬਾਹਰ ਲਾਤੇ ਆ। ਇੱਥੇ ਪੱਲੀ ਪਾਉਂਦੇ ਹੁੰਦੇ ਆ, ਅੰਕਲ ਹੁਣੀ ਪਿੰਡ ਦੇ ਹੀ ਆ, ਕਹਿੰਦੇ ਵੀ ਸਾਡੀ ਰਾਹ ਦੇ ਪੈਸੇ ਰੱਖ ਲਓ ਜਾਂ ਫਿਰ ਪੱਲੀ ਪਾ ਕੇ ਦਿੰਦੇ ਆ, ਦੋ ਸੌ ਰੁਪਇਆ ਦੇਣਾ ਹੀ ਪੈਂਦਾ। ਚਲੋ ਕੀ ਕਹਿ ਸਕਦੇ ਆ ਜੀ ਹੁਣ, ਉਹੀ ਬਤਾਲੀ ਸੌ ਇਕਤਾਲੀ ਸੌ ਦੀ ਟਰਾਲੀ ਪੈ ਜਾਂਦੀ ਆ ਜਾ ਕੇ। ਇਹ ਆਪਣਾ ਉਸਤਾਦ ਜੀ ਮਗਰ ਹੈਗੇ ਆ ਸੱਠ, ਉੱਥੇ ਚੜ੍ਹਾਈ ਜੇ ਤੇ ਰੋਕ ਲਿਆ, ਇੱਥੋਂ ਉੱਧਰ ਨੂੰ ਗਾਹਾਂ ਘੁਮਾ ਕੇ ਫੇਰ ਇੱਧਰ ਨੂੰ ਲੈ ਕੇ ਜਾਵਾਂਗੇ, ਕਿਉਂਕਿ ਇੱਧਰ ਨੂੰ ਥੋੜ੍ਹੀ ਆੜ ਜ਼ਿਆਦਾ ਮੇਰੇ ਹਿਸਾਬ ਨਾਲ। ਤੇ ਲਓ ਜੀ ਵਾਪਸੀ ਦੇ ਵੇਲੇ ਤੇ ਜਾ ਰਹੇ ਆ ਹੁਣ, ਤੇ ਤੈਲ ਤਰਕੂਲ ਪਾਤੀ ਸੀ। ਲਓ ਜੀ ਟਰਾਲੀ ਲੈ ਕੇ ਆ ਗਿਆ ਵਾਪਸ। ਹੁਣ ਇੱਥੋਂ ਹੀ ਦੋ ਪਾ ਲੈਣੇ ਆ ਪਹਿਲਾਂ ਹੀ, ਤੇ ਉੱਥੇ ਲਿਜਾ ਕੇ ਦੇਖਦੇ ਆ, ਕੁਝ ਕਰਦੇ ਆ ਸਿਸਟਮ, ਟੋਚਨ ਪਾਣੇ ਆ ਹੁਣ। ਬਾਪੂ ਜੀ ਵੀ ਆ ਗਏ ਨੇ, ਉਧਰ ਕਣਕ ਨੂੰ ਸਪਰੇਅ ਚੱਲਦੀ ਆ, ਤੇ ਇਹ ਸੁੱਖਾ ਆ ਰਿਹਾ ਇੱਧਰ ਸਾਡਾ ਟੋਚਨ ਪਾਉਣ।
ਇੱਥੇ ਲਿਆ ਕੇ ਲਾਣੇ ਆ ਇਹ। ਡਾਲਾ ਲਾਵਾਂਗੇ ਪਹਿਲਾਂ, ਉਹ ਸਮਾਨ ਪਰੇ ਕਰਾ ਲਿਆ ਆ ਤੇ ਦੋਨੇ ਟਰੈਕਟਰ ਇੱਧਰ ਨੂੰ ਵੜ ਜੂਗੇ। ਪਹਿਲਾਂ ਡਾਲਾ ਲਾ ਕੇ ਫੇਰ ਤਾਕੀ ਲਾਵਾਂਗੇ ਬਾਅਦ ਚੋਂ। ਤੇ ਉਧਰ ਖੜਾ ਕਰਤਾ ਹੈ ਝੋਟੇ ਦੋ ਹੀ।
ਲਓ ਵੀ ਮਿੱਤਰੋ, ਕੋਠੀ ਪਹੁੰਚ ਗਏ ਅਸੀਂ, ਹੁਣ ਲੱਗੇ ਆ ਬਾਣ ਇੱਥੇ। ਕਰੋ ਜ਼ੋਰ ਫੇ ਉਸਤਾਦ ਦਾ ਚੈੱਕ। ਇੱਧਰ ਨਾਲ ਨਾਲ ਕੰਮ ਚੱਲਦਾ, ਇੱਧਰ ਆ ਗਿਆ ਉਸਤਾਦ ਆਪਣਾ। ਕਰੋ ਵੀ ਚੈੱਕ ਮੇਰਾ ਉਸਤਾਦ ਝੋਟਾ। ਹਾਏ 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 ਹਾਏ। ਲਓ ਬਈ, ਹੁਣ ਦੇਖਦੇ ਆ ਬੈਗ ਹੋਊ ਕਿ ਨਹੀਂ। ਬੈਗ ਨਹੀਂ ਹੋਣੀ ਮੈਨੂੰ ਲੱਗਦਾ ਨਹੀਂ, ਪਿੱਛੋਂ ਪਾ ਕੇ ਫੇਰ ਕੱਢਣੀ ਪਊ ਬੈਗ। ਗਲਤ ਫਸਾ ਲਈ, ਇੱਧਰ ਨੂੰ ਵਾੜਨੀ ਸੀ। ਦੇਖਦੇ ਆ ਹੁਣ ਕੀ ਤਰਤੀਬ ਲਾਉਂਦੇ ਆ। ਲਓ ਵੀ ਕਹਿੰਦੇ ਪੰਗਾ ਗਲਤ ਲੈ ਲਿਆ ਉੱਧਰ ਨੂੰ ਟਰਾਲੀ ਵਾੜ ਕੇ, ਤੇ ਹੁਣ ਪਿੱਛੇ ਨੂੰ ਲੱਗੇ ਟੋਚਨ ਪਾਉਣ। ਲੈ ਵੀ ਹੁਣ ਦੇਖਦੇ ਕੀ ਬਣਦਾ। ਤੜਕੇ 'ਚ ਫਸਾ ਲਈ ਟਰਾਲੀ, ਕੰਮ ਖਰਾਬ ਕਰ ਲਿਆ, ਔਖਾ ਹੀ ਆ ਬਈ।
ਹਾਂਜੀ, ਲਓ ਜੀ, ਇਹ ਬਲੌਗ ਦਾ ਹੁਣ ਇੱਥੇ ਹੀ ਐਂਡ ਕਰਨਾ ਪੈਣਾ, ਚੱਕਰ ਪੈ ਗਿਆ ਟਰੈਕਟਰ ਦੇ ਵਿੱਚ। ਹੁਣ ਦੁਕਾਨ ਬਾਕੀ ਦਾ ਜਾ ਕੇ ਪਤਾ ਲੱਗੂ ਮਕੈਨਿਕ ਦੇ। ਤੇ ਉਹ ਪਾਟ ਗਿਆ ਦੂਆ ਆਪਣੇ ਇਹਦਾ ਟਿਊਬ ਟਾਪ ਪਾਟ ਗਈ ਐ, ਨਵੀਂ ਪਊਗੀ ਹੁਣ। ਤੇ ਰੇਤੇ ਵਾਲੀ ਹੁਣ ਟਰਾਲੀ ਲਾਤੀ ਆ ਇੱਥੇ ਹੀ, ਇਹਨੂੰ ਕੱਢਦੇ ਹੁਣ ਹੌਲੀ ਹੌਲੀ, ਟਰੈਕਟਰ ਲੱਦ ਕੇ ਛੱਡ ਕੇ ਆਵਾਂਗੇ। ਤੇ ਅੱਜ ਦੇ ਬਲੌਗ ਦਾ ਥੋੜਾ ਜਿਹਾ ਸੈਡ ਤਰੀਕੇ ਦੇ ਨਾਲ ਐਂਡ ਹੋਊਗਾ। ਮਿਲਾਂਗੇ ਤੁਹਾਨੂੰ ਅਗਲੇ ਬਲੌਗ 'ਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।